ਬੜਾ ਮੰਦਭਾਣਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਕਿ ਸਾਡਾ ਇੱਕ ਯੰਗ ਲਾਇਰ ਸੀਗਾ ਉਹ ਕੰਡਿਆਲਾ ਤੋਂ ਇੱਧਰ ਕਟੈਰੀ ਵੱਲੋਂ ਆ ਰਿਹਾ ਸੀ ਕਿ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ ਔਰ ਦੂਸਰੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ ਇਹ ਬਹੁਤ ਮਾੜਾ ਇਨਸੀਡੈਂਟ ਹੈ ਇਹ ਡਾਰੇ ਨੇ ਜਿਹੜਾ ਜੇ ਜਿਹੜੇ ਉਹ ਦੋਸ਼ੀ ਨੇ ਜੇ ਉਹ ਸਮਝਦੇ ਆ ਕਿ ਉਹਨਾਂ ਨੂੰ ਬਹੁਤ ਵੱਡਾ ਭਲੇਖਾ ਔਰ ਇਹ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ ਇਹਨੂੰ ਕਿਸੇ ਕੀਮਤ ਉੱਤੇ ਟੋਲਰੇਟ ਨਹੀਂ ਕੀਤਾ ਜਾਏਗਾ ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸਹਣੀ ਜਬ ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਹਨ ਉਹ ਫੜਾਂਗੇ ਪਤਾ ਲੱਗਾ ਗੱਲ ਹੋਈ ਕੀ ਹੈ ਕਿੰਨਾ ਵਕਤ ਜੋ ਹਜੇ ਤੱਕ ਦੇਖੋ ਉਹਦੀ ਕੰਡੀਸ਼ਨ ਬੜੀ ਕ੍ਰਿਟੀਕਲ ਹੈ ਅਨਫਿਟ ਹੈ ਉਹਦੇ ਬੇਟੇ ਨਾਲ ਗੱਲ ਹੋਈ ਹੈ ਉਹਦੇ ਨਾਲ ਥੋੜੀ ਜੀ ਉਹ ਆਪੋਜ਼ਿਟ ਪਾਰਟੀ ਦੇ ਕੋਈ ਕਲਾਇੰਟਸ ਨੇ ਉਹਨਾਂ ਨੇ ਗੋਲੀਆਂ ਮਾਰੀਆਂ ਤੇ ਜੇ ਅਗਰ ਇਸ ਤਰ੍ਹਾਂ ਦਾ ਸਿਸਟਮ ਲਾ ਲੈਸਨ ਪੰਜਾਬ 'ਚ ਚੱਲੇਗੀ ਤੇ ਅਸੀਂ ਇਹਨੂੰ ਕਿਸੇ ਕੀਮਤ ਤੇ ਟੋਲਰੇਟ ਨਹੀਂ ਕਰਾਂਗੇ ਔਰ ਇਸ ਵਕੀਲਾਂ ਨੇ ਕਾਮਲ ਕੇਸ ਲੜਨਾ ਲੇਕਿਨ ਅਗਰ ਲੋਕ ਸਮਝ ਦੇਣੇ ਕਿ ਇਤਨਾ ਵਕੀਲਾਂ ਨੂੰ ਢਾਣਗੇ ਫਿਰ ਮਜਬੂਰੀ ਸਾਨੂੰ ਵੀ ਕੋਈ ਐਕਸ਼ਨ ਲੈਣਾ ਪਵੇਗਾ ਕਾਨੂੰਨ ਵਿਵਸਥਾ ਕਿਵੇਂ ਦੇਦੋ ਜਿਹੜਾ ਵਕੀਲ ਇਨਸਾਫ ਚੁਣਦਾ ਲੋਕਾਂ ਨੂੰ ਦੇਖੋ ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਹੈ ਮੈਂ ਕਿਸੇ ਮੈਂ ਕੋਈ ਪੋਲਿਟੀਕਲ ਪਲੈਟਫਾਰਮ ਦੇ ਉੱਤੇ ਤਾਂ ਖੜਾ ਨਹੀਂ ਜਿਸ ਦਿਨ ਪੋਲਿਟੀਕਲ ਪਲੈਟਫਾਰਮ ਤੇ ਖੜਾਂਗਾ ਫਿਰ ਮੈਂ ਸਵਾਲ ਵੀ ਪੁੱਛਾਂਗਾ ਲੇਕਿਨ ਅਗਰ ਮੇਰੇ ਵਕੀਲ ਨੂੰ ਕੁਝ ਹੋਇਆ ਜਾਂ ਇਨ ਫਿਊਚਰ ਕਿਸੇ ਨੇ ਹਿੰਮਤ ਵੀ ਕੀਤੀ ਕਿਸੇ ਵਕੀਲ ਦੇ ਉੱਤੇ ਕਰਨ ਦੀ ਤੇ ਫਿਰ ਪੂਰਾ ਜਵਾਬ ਦੇਵਾਂਗੇ ਫਿਰ ਲੋਕੀ ਇਨਸਾਫ ਨਹੀਂ ਮਿਲੇਗਾ ਇਹ ਸਰਕਾਰਾਂ ਨੂੰ ਸਰਕਾਰ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਅਸੀਂ ਇਹ ਲਾ ਲੈਸਨੈਸ ਕਿ ਇਹ ਸਾਡੀ ਡਿਊਟੀ ਹੈ ਕਿ ਹਰ ਕੇਸ ਲੈਣਾ ਲੋਕਾਂ ਨੇ ਵੀ ਨਾ ਡਰ ਕੋ ਆਪੇ ਜਿਹੜਾ ਵੀ ਹੈ ਸਾਹਮਣੇ ਆ ਕੇ ਗੱਲ ਕਰੇ ਉਹ ਯੰਗ ਬੱਚੇ ਨੂੰ ਮਾਰਿਆ ਉਹਦੀ ਅਸਲੀ ਹਾਲਤ ਵੇਖੋ ਅਸੀਂ ਉਧਰ ਲੱਗੇ ਆ ਲੈਟ ਸੀ ਟਾਈਮ ਦੇ ਨਾਲ ਅਸੀਂ ਐਕਸ਼ਨ ਲਾਂਗੇ ਦੇਖੋ ਬਹੁਤ ਮਾਨਤਾ ਭਾਗੀ ਘਟਨਾ ਵਾਪਰੀ ਹੈ ਸਾਡਾ ਆਪਣਾ ਬੱਚਾ ਆ ਲਖਮਿੰਦਰ ਸਿੰਘ ਜੋ ਐਡਵੋਕੇਟ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪ ਦੇ ਪਰਿਵਾਰ ਦੇ ਬੱਚੇ ਨੇ ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਆ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਟ੍ਰੀਟਮੈਂਟ ਚੱਲ ਰਿਹਾ ਹੈ ਸੀਟੀ ਸਕੈਨ ਵਾਸਤੇ ਲਿਖੇ ਗਏ ਨੇ ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ ਬੋਲਦੇ ਆ ਠੀਕ ਆ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਲੱਗੇ ਹੋਏ ਨੇ ਕੈਮਰੇ ਜਿਹੜੇ ਨੇ ਉਹ ਫੁੱਲੇ ਜਾ ਰਹੇ ਨੇ ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬੰਦੀ ਸਜ਼ਾ ਦਵਾਵਾਂਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਵਿਚਾਰਾ ਆਪਦੇ ਵਿਚਾਰੀ ਆ ਰਿਆ ਸੀਗਾ ਅੱਜ ਪਹਿਲਾਂ ਨਿਕਲਿਆ ਥੋੜਾ ਜਾ ਕੇ ਬੇਲਜ਼ ਵਗੈਰਾ ਚਾਰਨੀਆਂ ਲੱਗੀਆਂ ਸੀਗੀਆਂ ਸੋ ਇਹਨਾਂ ਦਾ ਪਰਿਵਾਰ ਸਰਕਾਰ ਰਵਾਰ ਸਿੰਘ ਜੀ ਸਾਫ ਦਾ ਕਾਉਂਸਲਰ ਸਾਡੇ ਸਾਰੇ ਪਰਿਵਾਰਕ ਮੈਂਬਰ ਨੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ ਮੈਨੂੰ ਬੜਾ ਦੁੱਖ ਲੱਗਿਆ ਮੈਂ ਵਾਪਸ ਇੱਥੇ ਆਇਆ ਡਾਕਟਰ ਟ੍ਰੀਟ ਕਰ ਰਹੇ ਨੇ ਮੇਰੀ ਡਾਕਟਰ ਅਵਕਾਸ ਸਿੰਘ ਨਾਲ ਵੀ ਗੱਲਬਾਤ ਹੋਈ ਆ ਆਊਟ ਆਫ ਅੰਜਰ ਆ ਵੈਰੀਫਾਈ ਕੀਤਾ ਜਿੰਨਾਂ ਵੱਲੋਂ ਗੋਲੀ ਚਲਾਈ ਗਈ ਆ ਦੇਖੋ ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਹਾਂ ਪਰਿਵਾਰ ਹਾਂ ਪਰਿਵਾਰ ਅਸੀਂ ਪਰਿਵਾਰ ਹੀ ਆ ਪਰਿਵਾਰ ਦਾ ਸਾਡੇ ਪਰਿਵਾਰ ਜੇ ਵੀ ਸਾਡਾ ਸਾਰਾ ਪਰਿਵਾਰ ਆ ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ ਬੜਾ ਇਹਨਾਂ ਦਾ ਕਨਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ ਮੈਂ ਵੀ ਆਮ ਤੌਰ ਤੇ ਜਾਣਦਾ ਰਹਿਣਾ ਹੈ ਉੱਥੇ ਐਡਲ ਸਾਹਿਬ ਇਹ ਮੁਕੰਮਲ ਰੂਪ ਦੇ ਵਿੱਚ ਨਕੀਲ ਕਰ ਦੋ ਪਾਈ ਜਾਏ ਕਿਉਂਕਿ ਕਈ ਵਪਾਰੀਆਂ ਨੂੰ ਕੰਮ ਕੀ ਆ ਜਾਏ ਦੇਖੋ ਅਸੀਂ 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 ਬਿਲਕੁਲ ਇਹਦੇ ਪੀਸੀਆ ਜਿਹੜੇ ਆ ਉਹ ਲੱਗੇ ਹੋਏ ਆ ਜੇੜੀ ਵੀ ਕੋਈ ਅਵਲਤਾ ਹੋਣੀ ਆ ਦੁਰਘਟਨਾ ਵਾਪਰਨੀ ਆ ਨਹੀਂ ਚਾਹੀਦੀ ਆ ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਗੋਸ਼ੀ ਜਰੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ ਔਰ ਕੰਜਾ ਜਿਹੜਾ ਆ ਇਹਨਾਂ ਦੇ ਉੱਤੇ ਕਸਾਂਗੇ ਇਹ ਇਸੇ ਕਿਸ ਤਰ੍ਹਾਂ ਦੇ ਤੇ ਦਿਨ ਦਿਹਾੜੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਕਿੰਨੀ ਮੰਦਭਾਗੀ ਮੈਂ ਬਹੁਤ ਮੰਦ ਭਾਗੀ ਆ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਬਾੜੀ ਘਟਨਾ ਆ ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ ਪਰ ਅਸੀਂ ਹੁਣ ਜਿਹੜੇ ਪੂਰੀ ਮੁਸਤਦੀ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ ਹੈ ਮੈਂ ਜੀ ਅਫਸਰਤੀ ਬੰਦਾਲਾ ਗੁੱਪਤ ਸਾਬਕਾ ਕਾਉਂਸਲਰ ਹਾਂ ਕੀ ਗੱਲ ਹੋਈ ਹੈ ਜੀ ਤੁਹਾਡੇ ਕੀ ਲੱਗਦੇ ਨੇ ਉਹਦੇ ਕੋਲੇ ਬੱਚੇ ਮੇਰਾ ਛੋਟਾ ਭਰਾ ਜੀ ਹੈ ਤਕਿੰਦਰ ਸਿੰਘ ਕੀ ਗੱਲ ਕੀ ਹੋਈ ਆ ਸਵੇਰੇ ਕਿੱਥੋਂ ਆਏ ਸੀ ਕਿੱਥੇ ਜਾ ਰਹੇ ਸੀ ਇਹ ਸਾਰੇ ਆਪਣੇ ਰੁਟੀਨ 'ਚ ਦਿੱਲੀ ਦੀ ਤਰ੍ਹਾਂ ਅੱਜ ਆਪਣੇ ਫੋਰਡ ਦੇ ਵਿੱਚ ਚੈਂਬਰ 'ਚ ਜਾ ਰਹੇ ਸੀ ਅੱਜ ਕੋ ਟਾਈਮ ਨਾਲ ਨਿਕਲਿਆ ਜੀ ਕਿ ਮਰੀਆ ਕੋ ਬੇਲਾ ਬੁੰਗਾ ਜਾਦੀ ਆ ਮਾਂ ਤੇ ਬਾਕੀ ਹੋਰ ਤਾਂ ਸਾਨੂੰ ਕਿਤੇ ਗੱਲ ਦਾ ਪਤਾ ਨਹੀਂ ਕਿ ਕਿਉਂ ਹਾਤਾ ਆਇਆ ਕਿਵੇਂ ਹੋਇਆ ਕਿ ਵਕੀਲ ਸਾਹਿਬ ਹੋ ਚਾਉਂਦੇ ਆ ਉਹਨਾਂ ਨੂੰ ਪੁੱਛਿਆ ਜਾਏਗਾ ਜੋ ਵੀ ਦੱਸਣਗੇ ਕੋਈ ਲੱਗੀ ਹੋਈ ਆ ਮੰਤਰੀ ਸਾਹਿਬ ਵੀ ਇਸ ਗੱਲ ਦੇ ਵਿੱਚ ਲੱਗੇ ਹੋਇਆ ਤੇ ਸਾਨੂੰ ਮੰਤਰੀ ਸਾਹਿਬ ਨੇ ਪੂਰਾ ਵਿਸ਼ਵਾਸ ਆਇਆ ਵਾ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਊਗਾ ਕੀ ਲੱਗਦਾ ਇਹ ਕੋਈ ਲੋਕ ਨੇ ਪਤਾ ਲੱਗ ਸਕਿਆ ਮੈਂ ਤਾਂ ਕਿ ਉਹ ਉਸੇ ਵਾਂਗ ਜਿਹਾ ਬ੍ਰਦਰ ਨਾਲ ਅਜੇ ਤੱਕ ਸਰ ਕਿਸੇ ਨੇ ਬ੍ਰਦਰ ਨਾਲ ਵੀ ਗੱਲ ਨਹੀਂ ਹੋ ਪਾਰੀ ਕਿਉਂਕਿ ਮੈਂ ਆਪਣੇ ਰੁਟੀਨ ਦੇ ਡੇਲੀ ਜਿਹਾ ਕੰਮ ਤੇ ਗਿਆ ਮੈਨੂੰ ਕੰਮ ਤੋਂ ਹੀ ਪਹੁੰਚ ਆਇਆ ਤੇ ਗੋਲੀ ਲੱਗੀ ਮੈਂ ਜੇ ਪਿੱਛੇ ਆਇਆ ਹਜੇ ਤੱਕ ਮੇਰੀ ਬ੍ਰਦਰ ਨਾਲ ਕੋਈ ਗੱਲ ਨਹੀਂ ਹੋਈ ਕੀ ਹਾਲਾਤ ਕੀ ਡਾਕਟਰ ਸਾਹਿਬਾਂ ਨਾਲੋਂ ਕੀ ਕਿਹਾ ਜਾਂਦਾ ਹਾਲਾਤ ਇਹਦਾ ਵਾ ਕਿ ਉਹਨਾਂ ਦੇ 2 ਵਜੇ ਤਿੰਨ ਗੋਲੀਆਂ ਬਾਜੀ ਤੇ ਲੱਗੀਆਂ ਹੀਆਂ ਵਾ ਤੇ ਡਾਕਟਰ ਸਾਹਿਬ ਕਹਿੰਦੇ ਆ ਕਿ ਡਾਕਟਰ ਆ ਰਿਹਾ ਪਰ ਫਿਰ ਵੀ ਅਸੀਂ ਉਹਦਾ ਜਿਹੜਾ ਆਪਰੇਟ ਤੋਂ ਬਾਅਦ ਤੁਹਾਨੂੰ ਕਲੀਅਰ ਦੱਸਿਆ ਜਾਉਂਦਾ। ਭਾਜੀ ਕੀ ਸਮਝਿਆ ਕਿ ਵਕੀਲ ਹੀ ਸੇਫ ਨਹੀਂਗੇ ਤੇ ਆਮ ਲੋਕਾਂ ਨਾਲ ਲੜੂ ਪਾਏਗਾ। ਜੇ ਵਕੀਲ ਨਾਲੇ ਲੋਕਾਂ ਦੀ ਲੜਾਈ ਲੜਨੇ ਤੇ ਵਕੀਲ ਨੂੰ ਉਸ ਤਰ੍ਹਾਂ ਪੈਸਾ ਹੋਵੇ। ਇਹ ਬੜੀ ਹਿੰਮਤ ਭਾਗੀ ਘਟਨਾ ਵਾਜੀ। ਇਸ ਨੂੰ ਅਸੀਂ ਚਲੋ ਸਰਕਾਰ ਵੀ ਲੱਗੀ ਪਰ ਸਰਕਾਰ ਨੂੰ ਦੁਬਾਰਾ ਇਹ ਕਰਨਾ ਚਾਹੁੰਦੇ ਆ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਕਿਤੇ ਕੋਈ ਵੀ ਮਹੱਲੇ ਦਾ ਜਾਂ ਕੋਈ ਸ਼ਹਿਰ ਦਾ ਜਾਂ ਪੰਜਾਬ ਦੇ ਇੱਧਾ ਦਾ ਲੋਕਾਂ ਦਾ ਸਾਰਾ ਕਾਰੋਬਾਰੀ ਬੰਦ ਹੋ ਜਾਏਗਾ। ਮੰਗ ਕੀ ਕਰ ਰਹੇ ਤੁਸੀਂ? ਮੰਗਾ ਸੀ ਪ੍ਰਸ਼ਾਸਨ ਕੋਲੋਂ ਤੇ ਇਹੀ ਮੰਗ ਕਰਦੇ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਕਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅਮਰਸਰ ਕਚਹਿਰੀ ਦੇ ਵਿੱਚ ਕਲੈਕਟਸ ਕਰਦੇ ਉੱਥੇ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਦੇ ਉੱਤੇ ਕਿੰਨੇ ਰਾਉਂਡ ਫਾਇਰ ਕੀਤੇ ਗਏ? ਪੰਜ ਖੋਲ ਸਾਨੂੰ ਮਿਲੇ ਆ। ਆ ਦੱਸਿਆ ਜਾ ਰਿਹਾ ਜੀ ਕੋਈ ਫਰੋਦੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ। ਨਹੀਂ ਨਹੀਂ ਐਹੋ ਜੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਉਹਨੂੰ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਸਲੀਅਤ ਸਰ ਦੱਸਿਆ ਜਾ ਰਿਹਾ ਵਕੀਲ ਨੂੰ ਗੋਲੀ ਵੀ ਲੱਗੀ ਹੈ ਕਿੰਨੀਆਂ ਗੋਲੀਆਂ ਜਿਹੜੀਆਂ ਦੋ ਗੋਲੀਆਂ ਪਤਾ ਲੱਗਿਆ ਲੱਗੀ ਹੈ ਕੰਡੀਸ਼ਨ ਕੀ ਹੈ ਜੀ ਕੰਡੀਸ਼ਨ ਠੀਕ ਆ ਉਹਨਾਂ ਦਾ ਆਊਟ ਆਫ ਡੇਂਜਰ ਆ ਹਸਪੀਟਲ ਅਕੈडमी ਜਗ੍ਹਾ ਜੀ ਅਮਨਦੀਪ ਹਸਪੀਟਲ